ਆਹ ਫੁਹਾਰੇ ਚੱਲੀ ਜਾਂਦੇ ਜੀ DKS colony ਦੇ ਵਿੱਚ। ਇੱਥੇ ਮੈਂ ਆਇਆ ਸੀਗਾ, ਇਹ ਨਾ ਘਾਹ ਵੱਧ ਗਿਆ ਸੀ ਇਹਨਾਂ ਦਾ ਬਾਈ ਜੀ ਦਾ, ਤੇ ਕਟਵਾਇਆ। ਤੇ ਇਹ ਮੇਰੇ ਵੀਰ ਨਾ ਆਹ ਜਿਹੜਾ ਫੁਹਾਰਾ ਚੱਲੀ ਜਾਂਦਾ ਇਹ, ਆਹ ਦੇਖੋ ਇੱਧਰ ਹਨਾ, ਇਹਦੇ ਵਿੱਚ ਨਾ ਜੇ ਥੋੜ੍ਹਾ ਜਿਹਾ ਘਾਹ ਵੱਡਾ ਹੋ ਜੇ, ਆਪਣੇ ਤੋਂ ਨਹੀਂ ਕੱਟਿਆ ਜਾਂਦਾ, ਮਾਲੀ ਆਪਣਾ ਨਹੀਂ ਆਉਂਦਾ, ਲੇਟ ਆਉਂਦਾ ਹਨਾ, ਜਾਂ ਆਪਣੇ ਦਾ ਟਾਈਮ ਨਹੀਂ ਲੱਗਦਾ ਗਾ, ਤੇ ਇੱਕ ਧਿਆਨ ਦਿਆ ਕਰੋ, ਘਾਹ ਕੱਟਣ ਤੋਂ ਬਾਅਦ ਨਾ ਇਹਦੇ ਨਾ ਵਿੱਚ ਵੜ ਜਾਂਦਾ ਘਾਹ ਫੁਹਾਰੇ ਦੇ, ਤੇ ਫੁਹਾਰਾ ਫਿਰ ਨਾ ਉਹਨੂੰ ਵਲੇਟਾ ਪਾ ਲੈਂਦਾ ਘਾਹ, ਤੇ ਉਹ ਨਾ ਘਾਹ ਵਿੱਚੋਂ ਇਹਦਾ ਕੱਢਣਾ ਜ਼ਰੂਰੀ ਹੁੰਦਾ। ਘਾਹ ਮੇਰੇ ਵੀਰ ਕਢਵਾ ਦਿਆ ਕਰੋ ਜਾਂ ਆਪ ਕੱਢ ਦਿਆ ਕਰੋ। ਤੇ ਅੱਜ ਕਢਵਾਏ ਜੀ, ਇਹ ਨਾ ਥੋੜ੍ਹੇ ਜਿਹੇ ਖੜ੍ਹੇ ਪਏ ਸੀਗੇ। ਆਹ ਦੇਖੋ ਇੱਧਰ, ਆਹ ਸਾਰੇ ਨਾ, ਆਹ ਵੀ ਇਹ ਘਾਹ ਜਿਹਾ ਵਿੱਚ ਫਸਿਆ ਸੀ, ਘਾਹ ਕੱਢਤਾ ਤੇ ਵਧੀਆ ਫਿਰ ਚੱਲ ਪਏ। ਇੱਕ ਥਾਂ ਤੇ ਰੁਕ ਗਏ ਸੀਗੇ ਇਹ, ਘਾਹ ਵਿੱਚ ਫਸ ਗਿਆ ਸੀ। ਸੋ ਇਹ ਧਿਆਨ ਦਿਓ ਜੇ ਵੀਰ, ਜਿਹਦੇ ਵੀ ਫੁਹਾਰੇ ਲੱਗੇ ਆ, ਇਹ ਨਾ ਜਿਹੜਾ ਘਾਹ ਹੁੰਦਾ ਫੁਹਾਰੇ ਕੋਲੋਂ ਘਾਹ ਕਢਵਾ ਦਿਆ ਕਰੋ ਨੇੜੋਂ ਨੇੜੋਂ। ਸੋ ਧੰਨਵਾਦ ਬਾਈ ਜੀ, ਮਿਹਰਬਾਨੀ।